ਫਿਲਮਾਂ ਸਿੱਖੀ ਦਾ ਪ੍ਰਚਾਰ ਨਹੀਂ ਕਰ ਸਕਦੀਆਂ। ਕਈ ਸਾਡੇ ਪ੍ਰਚਾਰਕ ਖੜ੍ਹ ਕੇ ਕਹਿਣਗੇ ਜੀ ਜੇ ਇਦਾਂ ਪ੍ਰਚਾਰ ਹੋਇਆ ਤੇ ਆਪਣੇ ਜਿਹੜੇ ਬੱਚੇ ਆ ਉਹ ਅੰਮ੍ਰਿਤ ਛਕ ਲੈਣਗੇ। ਫਿਰ ਤਾਂ ਮੈਂ ਇਹ ਵੀ ਕਹਾਂ ਗੁਰਦੁਆਰਿਆਂ ਦੀ ਵੀ ਕੋਈ ਲੋੜ ਨਹੀਂ, ਜੇ ਫਿਲਮਾਂ ਨੇ ਪ੍ਰਚਾਰ ਕਰਨਾ ਗੁਰਦੁਆਰਿਆਂ ਨੂੰ ਵੀ ਸਿਨੇਮਾ ਥੀਏਟਰ ਹੀ ਬਣਾ ਦਿਓ। ਫਿਰ ਕਈ ਕਹਿਣਗੇ ਜੀ ਅੱਜ ਆਧੁਨਿਕ ਯੁੱਗ ਹੈ, ਨਵਾਂ ਯੁੱਗ ਹੈ। ਕੱਲ੍ਹ ਨੂੰ ਫਿਰ ਇਹ ਵੀ ਕਹਿ ਦੇਣਗੇ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਸਾਹਿਬ ਦੀ ਵੀ ਕੋਈ ਲੋੜ ਕਹਿਣ ਲੱਗ ਗਏ ਆ ਹੌਲੀ ਹੌਲੀ।
ਨਹੀਂ ਹੈ।
ਤੇ ਆਉਣ ਵਾਲੇ ਸਮੇਂ 'ਚ ਫਿਰ ਗੁਰਮਤਿ ਸਮਾਗਮਾਂ ਦੇ ਉੱਤੇ ਰਾਗੀਆਂ ਨੂੰ, ਢਾਡੀਆਂ ਨੂੰ, ਕਥਾਵਾਚਕਾਂ ਨੂੰ, ਕੀਰਤਨ ਕਰਨ ਵਾਲਿਆਂ ਨੂੰ ਵੀ ਸੱਦਣ ਦੀ ਲੋੜ ਨਹੀਂ ਪੈਣੀ। ਫਿਰ ਇਹਨਾਂ ਨੇ ਇਹੀ ਕਹਿਣਾ ਇਹ ਐਕਟਰ ਹੀ ਸੱਦ ਲਓ, ਇਹਨਾਂ ਨੇ ਤੁਹਾਨੂੰ ਪ੍ਰਚਾਰ ਕਰ ਦੇਣਾ, ਇਹ ਇਹਨਾਂ ਨੂੰ ਹੀ ਸੱਦ ਲਓ, ਇਹਨਾਂ ਨੇ ਤੁਹਾਨੂੰ ਸਿੱਖੀ ਨਾਲ ਜੋੜਨਾ। ਅੱਜ ਦੇਖੀਏ ਤਾਂ ਟਰਾਲੀਆਂ ਦੀ ਟਰਾਲੀਆਂ ਭਰ ਭਰ ਕੇ, ਗੱਡੀਆਂ ਭਰ ਭਰ ਕੇ ਉਧਰ ਨੂੰ ਲੈ ਕੇ ਜਾ ਰਹੇ। ਤੇ ਮੈਂ ਇਹ ਬੇਨਤੀ ਕਰਾਂਗਾ, ਅੱਜ ਤੁਸੀਂ ਟਰਾਲੀਆਂ ਭਰ ਕੇ ਇੱਧਰ ਨੂੰ ਲੈ ਕੇ ਜਾ ਰਹੇ ਆ ਨਾ, ਕੱਲ੍ਹ ਨੂੰ ਫਿਰ ਟਰਾਲੀਆਂ ਭਰ ਕੇ ਦੂਜੀਆਂ ਫਿਲਮਾਂ ਨੂੰ ਵੀ ਉਹਨਾਂ ਨੇ ਜਾਣਾ। ਫਿਲਮਾਂ ਜਿਹੜੀਆਂ ਨਾ ਉਹ ਸਿੱਖੀ ਦਾ ਪ੍ਰਚਾਰ ਕਰ ਸਕਦੀਆਂ, ਫਿਲਮਾਂ ਸਿੱਖੀ ਦਾ ਪ੍ਰਚਾਰ ਨਹੀਂ ਕਰ ਸਕਦੀਆਂ। ਇਹ ਮੈਂ ਬੇਨਤੀ ਕਰਾਂ, ਜਿਹੜੇ ਅੱਜ ਬੰਦੇ ਕਹਿੰਦੇ ਨਾ ਫਿਲਮਾਂ 'ਚੋਂ ਸਿੱਖੀ ਦਾ ਪ੍ਰਚਾਰ ਹੋ ਜਾਏਗਾ, ਯਾਦ ਰੱਖੋ ਫਿਲਮਾਂ ਦੇ ਵਿੱਚ ਕਿਰਦਾਰ ਨਿਭਾਉਣ ਵਾਲੇ ਜਿੰਨੀ ਦੇਰ ਤੱਕ ਕਿਰਦਾਰ ਨਿਭਾਉਂਦੇ ਆ ਉਨੀ ਦੇਰ ਤੱਕ ਤੇ ਉਹ ਉੱਦਾਂ ਦੇ ਆ, ਪਰ ਜਦੋਂ ਬਾਹਰ ਆਏ ਫਿਰ ਉੱਦਾਂ ਜਿਹੜੇ ਉਹਨਾਂ ਦੀ ਨਾ ਤੇ ਦਾੜ੍ਹੀ ਵੱਧਦੀ ਤੇ ਨਾ ਉਹਨਾਂ ਦੇ ਕੇਸ ਵੱਧਦੇ ਆ। ਆਪਣੀ ਫਿਲਮ ਦਾ ਅਸਰ ਤੇ ਆਪਣੇ ਤੇ ਹੋਇਆ ਨਹੀਂ ਤੇ ਤੁਹਾਡੇ ਤੇ ਕੀ ਹੋਏਗਾ? ਜਿਹੜੇ ਲੋਕ ਕਹਿੰਦੇ ਫਿਲਮਾਂ ਦਾ ਅਸਰ ਜਿਹੜਾ ਪ੍ਰਚਾਰ ਦਾ ਅਸਰ ਹੁੰਦਾ, ਮੈਂ ਮਾੜਾ ਨਹੀਂ ਕਹਿੰਦਾ, ਪਰ ਬੀਬੀ ਰਜਨੀ ਨੇ ਕਿਸੇ ਕਿਸੇ ਨੇ ਬਣ ਜਾਣਾ, ਤੇ ਬੀਬੀ ਰਜਨੀ ਦਾ ਜੇ ਕਿਸੇ ਨੇ ਰੋਲ ਕਰ ਦਿੱਤਾ, ਬਾਅਦ ਚ ਵੀ ਦੇਖਿਆ ਕਰੋ ਉਹ ਰੋਲ ਕਰਨ ਵਾਲੇ ਕਿੱਦਾਂ ਦੇ ਆ, ਆਪ ਕਿੱਦਾਂ ਦੇ ਆ। ਕੀ ਉਹਨਾਂ ਦੇ ਉੱਤੇ 2% ਵੀ ਬੀਬੀ ਰਜਨੀ ਦਾ ਅਸਰ ਹੋਇਆ? ਫਿਲਮਾਂ ਦੇਖ ਲਈਆਂ ਸਾਧ ਸੰਗਤ, ਹੁਣ ਪਹਿਲੇ ਅਰਦਾਸ ਫਿਲਮ ਆਈ, ਫਿਰ ਕਈ ਹੋਰ ਪਾਰਟ ਚੱਲੀ ਜਾਂਦੇ ਆ, ਤੇ ਕਈ ਸਾਡੇ ਪ੍ਰਚਾਰਕ ਖੜ੍ਹ ਕੇ ਕਹਿਣਗੇ ਜੀ ਜੇ ਇਦਾਂ ਪ੍ਰਚਾਰ ਹੋਇਆ ਤੇ ਆਪਣੇ ਜਿਹੜੇ ਬੱਚੇ ਆ ਉਹ ਅੰਮ੍ਰਿਤ ਛਕ ਲੈਣਗੇ। ਫਿਰ ਤਾਂ ਮੈਂ ਇਹ ਵੀ ਕਹਾਂ ਗੁਰਦੁਆਰਿਆਂ ਦੀ ਵੀ ਕੋਈ ਲੋੜ ਨਹੀਂ, ਜੇ ਫਿਲਮਾਂ ਨੇ ਪ੍ਰਚਾਰ ਕਰਨਾ ਗੁਰਦੁਆਰਿਆਂ ਨੂੰ ਵੀ ਸਿਨੇਮਾ ਥੀਏਟਰ ਹੀ ਬਣਾ ਦਿਓ। ਆਖੋ ਸਤਿਨਾਮ ਫਿਰ ਤੇ ਗੁਰਦੁਆਰਿਆਂ ਦੀ ਵੀ ਕੋਈ ਲੋੜ ਨਹੀਂ ਹੈ।
ਸ਼੍ਰੀ ਵਾਹਿਗੁਰੂ। ਨਹੀਂ ਹੈ।
ਹੁਣ ਜਿਨ੍ਹਾਂ ਦੀ ਤੁਸੀਂ ਜਿਨ੍ਹਾਂ ਵੱਲ ਦੇਖਦੇ ਹੋ ਉਹ ਫਿਲਮਾਂ 'ਚ ਕਿਰਦਾਰ ਨਿਭਾ ਰਹੇ ਆ, ਆਪਣੇ ਬੋਲਾਂ ਦਾ ਅਸਰ ਨਹੀਂ, ਆਪਣੀ ਗੱਲਾਂ ਦਾ ਅਸਰ ਨਹੀਂ, ਬਾਅਦ 'ਚ ਉਹਨਾਂ ਦਾ ਪ੍ਰੈਕਟੀਕਲ ਜੀਵਨ ਕੀ ਹੈ?
ਤੇ ਜੇ ਅੱਜ ਦੇਖੀਏ ਤਾਂ ਟਰਾਲੀਆਂ ਦੀ ਟਰਾਲੀਆਂ ਭਰ ਭਰ ਕੇ, ਗੱਡੀਆਂ ਭਰ ਭਰ ਕੇ ਉਧਰ ਨੂੰ ਲੈ ਕੇ ਜਾ ਰਹੇ ਆ। ਤੇ ਮੈਂ ਇਹ ਬੇਨਤੀ ਕਰਾਂਗਾ, ਅੱਜ ਤੁਸੀਂ ਟਰਾਲੀਆਂ ਭਰ ਕੇ ਇੱਧਰ ਨੂੰ ਲੈ ਕੇ ਜਾ ਰਹੇ ਆ ਨਾ, ਕੱਲ੍ਹ ਨੂੰ ਫਿਰ ਟਰਾਲੀਆਂ ਭਰ ਕੇ ਦੂਜੀਆਂ ਫਿਲਮਾਂ ਨੂੰ ਵੀ ਉਹਨਾਂ ਨੇ ਜਾਣਾ। ਇੱਕ ਫਿਲਮ ਇੱਧਰ ਨੂੰ ਕੱਢਤੀ ਤੇ ਦੂਜੀ ਫਿਲਮ ਜਿਹੜੀ ਸਾਧ ਸੰਗਤ ਸਾਨੂੰ ਨੈਗੇਟਿਵ ਗੱਲਾਂ, ਅਗਲੀ ਫਿਲਮ 'ਚ ਉਹਨਾਂ ਨੇ ਕੇਸ ਵੀ ਨਹੀਂ ਰੱਖੇ ਹੋਣੇ ਤੇ ਨਾ ਉਹਨਾਂ ਦੇ ਮੂੰਹ ਤੇ ਦਾੜਾ ਹੋਣਾ। ਤੇ ਜਦੋਂ ਫੇਰ ਜਾਓਗੇ ਫਿਰ ਕਿਹੜਾ ਅਸਰ ਹੋਊਗਾ ਮਨਾਂ ਤੇ? ਇਹ ਅੱਜ ਬਹੁਤ ਲੋੜ ਹੈ। 100-100 ਕਰੋੜ ਇਹਨਾਂ ਨੇ ਕਮਾ ਲੈਣਾ। ਦੱਸੋ ਸਿੱਖੀ ਦਾ ਪ੍ਰਚਾਰ ਕਿਹੜਾ ਹੋਇਆ? ਕਿਹੜਾ ਇਹਨਾਂ ਨੇ ਉਹ ਪੈਸਾ ਗ੍ਰੰਥੀਆਂ ਦੇ ਭਲੇ ਲਈ ਜਾਂ ਕਿਸੇ ਹੋਰ ਦੀ ਭਲੇ ਲਈ ਲਾਇਆ? ਤੇ ਬੇਨਤੀ ਆ, ਫਿਰ ਕਈ ਕਹਿਣਗੇ ਜੀ ਅੱਜ ਆਧੁਨਿਕ ਯੁੱਗ ਹੈ, ਨਵਾਂ ਯੁੱਗ ਹੈ। ਕੱਲ੍ਹ ਨੂੰ ਫਿਰ ਇਹ ਵੀ ਕਹਿ ਦੇਣਗੇ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਸਾਹਿਬ ਦੀ ਵੀ ਕੋਈ ਲੋੜ ਕਹਿਣ ਲੱਗ ਗਏ ਆ ਹੌਲੀ ਹੌਲੀ।
ਨਹੀਂ ਹੈ।
ਕਹਿੰਦੇ ਫਿਰ ਇਧਰਲੇ ਪਾਸੇ ਵੀ ਦੁਨੀਆ ਹੁਣ ਆਉਣ ਲੱਗ ਗਈ ਹੈ। ਆਧੁਨਿਕ ਯੁੱਗ ਹੈ ਜੀ, ਨਵਾਂ ਯੁੱਗ ਹੈ। ਨਵੇਂ ਯੁੱਗ ਦੇ ਵਿੱਚ ਨਵੇਂ ਤਰੀਕੇ ਦਾ ਪ੍ਰਚਾਰ ਹੋਣਾ ਕਹਿੰਦੇ ਆ ਨਾ।
ਚਾਹੀਦਾ।
ਫਿਰ ਕੱਲ੍ਹ ਨੂੰ ਇਹ ਵੀ ਕਹਿਣਗੇ ਵੀ ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਨਾ ਟੈਬ ਰੱਖ ਦਿਓ ਐਪਲ ਦਾ ਵੱਡਾ। ਇਹ ਵੀ ਆ ਕੇ ਹੌਲੀ ਹੌਲੀ ਕਹਿ ਦੇਣਾ ਉਹਨਾਂ ਨੇ, ਕਿਉਂਕਿ ਆਧੁਨਿਕ ਯੁੱਗ ਹੈ, ਨਵਾਂ ਯੁੱਗ ਆ ਗਿਆ ਜੀ। ਨਵੇਂ ਯੁੱਗ 'ਚ ਨਵਾਂ ਪ੍ਰਚਾਰ ਕਰੋ। ਪਰ ਨਹੀਂ ਪਿਆਰਿਓ, ਤੁਸੀਂ ਆਪ ਇਸ ਗੱਲ ਨੂੰ ਵਾਚਣਾ, ਜੇ ਭਾਈ ਮਨੀ ਸਿੰਘ ਕੋਈ ਬਣਿਆ ਤੇ ਬੰਦ ਬੰਦ ਕਟਾ ਕੇ ਬਣਿਆ। ਜੇ ਸਾਧ ਸੰਗਤ ਭਾਈ ਤਾਰੂ ਸਿੰਘ ਬਣਿਆ ਤੇ ਖੋਪਰ ਲੁਹਾ ਕੇ ਬਣਿਆ।
ਲੁਹਾ ਕੇ ਬਣਿਆ।
ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਜੇ ਕੋਈ ਬਣਿਆ ਤੇ ਕੁਰਬਾਨੀ ਦੇ ਕੇ ਬਣਿਆ, ਫਿਲਮਾਂ ਦੇ ਵਿੱਚ ਕਿਰਦਾਰ ਨਿਭਾ ਕੇ ਨਹੀਂ ਬਣਿਆ। ਤੇ ਜਿਹੜੇ ਖੁਦ ਕਿਰਦਾਰ ਨਿਭਾਉਂਦੇ ਨੇ ਉਹਨਾਂ ਦਾ ਪ੍ਰੈਕਟੀਕਲ ਜੀਵਨ ਜਿਹੜਾ ਕਿਰਦਾਰ ਵਾਲਾ ਨਹੀਂ ਹੁੰਦਾ। ਤੇ ਆਉਣ ਵਾਲੇ ਸਮੇਂ 'ਚ ਫਿਰ ਗੁਰਮਤਿ ਸਮਾਗਮਾਂ ਦੇ ਉੱਤੇ ਰਾਗੀਆਂ ਨੂੰ, ਢਾਡੀਆਂ ਨੂੰ, ਕਥਾਵਾਚਕਾਂ ਨੂੰ, ਕੀਰਤਨ ਕਰਨ ਵਾਲਿਆਂ ਨੂੰ ਵੀ ਸੱਦਣ ਦੀ ਲੋੜ ਨਹੀਂ ਪੈਣੀ। ਫਿਰ ਇਹਨਾਂ ਨੇ ਇਹੀ ਕਹਿਣਾ, ਇਹ ਐਕਟਰ ਹੀ ਸੱਦ ਲਓ, ਇਹਨਾਂ ਨੇ ਤੁਹਾਨੂੰ ਪ੍ਰਚਾਰ ਕਰ ਦੇਣਾ, ਇਹ ਇਹਨਾਂ ਨੂੰ ਹੀ ਸੱਦ ਲਓ, ਇਹਨਾਂ ਨੇ ਤੁਹਾਨੂੰ ਸਿੱਖੀ ਨਾਲ ਜੋੜਨਾ। ਹੈਰਾਨ ਹੋ ਜਾਈਦਾ, ਕਹਿੰਦੇ ਜੀ ਕਲਗੀਧਰ ਪਾਤਸ਼ਾਹ ਦਾ ਸੱਦਾ ਆਇਆ ਇਹਨਾਂ ਨੂੰ। ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹਨੂੰ ਕਲਗੀਧਰ ਪਾਤਸ਼ਾਹ ਦਾ ਸੱਦਾ ਆਇਆ ਹੋਵੇ ਤੇ ਮਹਾਰਾਜ ਪਹਿਲੇ ਸੱਦੇ 'ਚ ਪਤਾ ਕੀ ਕਹਿੰਦੇ ਨੇ? ਪੀਵੋ ਪੌਹਲ ਖੰਡ ਧਾਰ ਹੋਏ
ਜਨਮ ਸੁਹੇਲਾ।
ਇਹ ਪਹਿਲਾ ਮਹਾਰਾਜ ਜੀ ਦਾ ਸੱਦਾ ਆ। ਜਦੋਂ ਤੂੰ ਪਹਿਲੀ ਵਾਰ ਗੁਰੂ ਨੂੰ ਮਿਲੇਗਾ ਨਾ, ਵਾਜਾਂ ਵਾਲਾ ਇਹ ਨਹੀਂ ਕਹਿੰਦਾ ਵੀ ਤੈਨੂੰ ਇੱਥੇ ਬੁਲਾਇਆ। ਮਹਾਰਾਜ ਕਹਿੰਦੇ ਫਿਰ ਮੇਰਾ ਕਦੋਂ ਬਣਨਾ ਤੂੰ? ਪੀਵੋ ਪੌਹਲ ਖੰਡ ਧਾਰ ਹੋਏ ਪਹਿਲਾ ਸੱਦਾ ਤੇ ਅੰਮ੍ਰਿਤ ਛਕਣ ਦਾ ਆਉਣਾ ਆ, ਫਿਲਮਾਂ ਬਣਾਉਣ ਦਾ ਨਹੀਂ।
ਜਨਮ ਸੁਹੇਲਾ।
ਤੇ ਉਹ ਪ੍ਰਚਾਰਕ ਜਿਹੜੇ ਐਸਾ ਪ੍ਰਚਾਰ ਕਰਦੇ ਨੇ ਜੀ, ਕਲਗੀਧਰ ਪਾਤਸ਼ਾਹ ਨੇ ਸੱਦਾ ਦਿੱਤਾ। ਤੇ ਮੈਂ ਸੋਚਦਾ ਵੀ ਫਿਰ ਕਲਗੀਧਰ ਪਾਤਸ਼ਾਹ ਨੇ ਫਿਲਮਾਂ ਬਣਾਉਣ ਦਾ ਸੱਦਾ ਦਿੱਤਾ, ਮਹਾਰਾਜ ਨੇ ਇਹ ਕਿਹਾ ਵੀ ਐਕਟਿੰਗ ਕਰੋ। ਨਹੀਂ ਪਿਆਰਿਓ, ਰੀਅਲ ਲਾਈਫ ਦੇ ਵਿੱਚ ਆਪਾਂ ਦੇਖੀਏ, ਸਾਡੇ ਅਸਲੀ ਹੀਰੋ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਾਡੇ ਅਸਲੀ ਹੀਰੋ ਨੇ ਭਾਈ ਤਾਰੂ ਸਿੰਘ ਜੀ, ਸਾਡੇ ਅਸਲੀ ਹੀਰੋ ਨੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਸਾਡੇ ਅਸਲੀ ਹੀਰੋ ਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੇ ਜੀਵਨ ਵਿੱਚੋਂ ਸਾਨੂੰ ਸਿੱਖਿਆ ਮਿਲਦੀ ਹੈ। ਸਾਡੇ ਅਸਲੀ ਹੀਰੋ ਨੇ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, 13 ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ। ਸਾਡੇ ਜੀਵਨ ਦੇ ਅਸਲੀ ਕਿਰਦਾਰ ਦੇ ਅਸਲੀ ਹੀਰੋ ਨੇ ਸੰਤ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਜਿਨ੍ਹਾਂ ਦਾ ਜੀਵਨ ਅੱਜ ਵੀ ਕੋਈ ਪੜ੍ਹ ਲਵੇ ਨਾ, ਜਿਨ੍ਹਾਂ ਦੇ ਜੀਵਨ ਦੇ ਵਿੱਚੋਂ ਅੱਜ ਵੀ ਕੋਈ ਇੱਕ ਸਾਖੀ ਪੜ੍ਹ ਲਵੇ ਤੇ ਉਹਦਾ ਗੁਰੂ ਵਾਲਾ ਬਣਨ ਨੂੰ ਜੀ ਕਰ ਜਾਂਦਾ ਹੈ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਅੱਜ ਵੀ ਕੋਈ ਉਹਨਾਂ ਦੇ ਜੀਵਨ ਦੀ ਗੱਲ ਸੁਣ ਲਵੇ ਤੇ ਉਹਦਾ ਗੁਰੂ ਵਾਲਾ ਬਣਨ ਨੂੰ ਜੀ ਕਰਦਾ ਹੈ। ਸੋ ਸਾਧ ਸੰਗਤ, ਕਿਰਦਾਰ ਵਾਲਾ ਹੀ ਕਿਸੇ ਨੂੰ ਕਿਰਦਾਰ ਦੇ ਸਕਦਾ ਹੈ। ਅੱਜ ਐਸੇ ਕਿਰਦਾਰਾਂ ਨੂੰ ਵਾਚਣ ਦੀ ਲੋੜ ਹੈ। ਜੇ ਸੁਣਨਾ, ਜੇ ਦੇਖਣਾ ਹੀ ਹੈ, ਉਹ ਮਹਾਂਪੁਰਸ਼ਾਂ ਦਾ ਜੀਵਨ ਦੇਖੀਏ। ਆਹ ਕਿਰਦਾਰ ਬਣਾਉਣਾ ਆ ਆਪਣੇ ਬੱਚਿਆਂ ਨੂੰ। ਸਾਧ ਸੰਗਤ, ਸਾਖੀਆਂ ਸੁਣਾਓ, ਆਪਣੇ ਬੱਚਿਆਂ ਨੂੰ ਗੁਰਦੁਆਰੇ ਲੈ ਕੇ ਆਓ। ਜੇ ਚਾਹੁੰਦੇ ਹੋ ਵੀ ਤੁਹਾਡੇ ਜੀਵਨ ਵਿੱਚ ਚੇਂਜ ਆ ਜਾਵੇ ਤੇ ਸਾਧ ਸੰਗਤ, ਜੇ ਚਾਹੁੰਦੇ ਹੋ ਤੁਹਾਡੀ ਲਾਈਫ ਦੇ ਵਿੱਚ ਚੇਂਜ ਆ ਜਾਵੇ ਤੇ ਸੰਗਤ ਦੇ ਜੂਠੇ ਭਾਂਡੇ ਮਾਂਜੀਏ। ਜੇ ਟਰਾਲੀਆਂ ਲੈ ਕੇ ਜਾਣੀਆਂ ਤੇ ਹਰਿਮੰਦਰ ਸਾਹਿਬ ਲੈ ਕੇ ਜਾਓ, ਭਾਂਡੇ ਮਾਂਜਣ ਲਈ ਲਾਓ ਭਾਈ, ਤੁਹਾਨੂੰ ਗੁਰੂ ਦੇ ਦੁਆਰੇ ਲੈ ਕੇ ਜਾਈਏ। ਕੱਲ ਅਸੀਂ ਜਦੋਂ ਬੀਬੀ ਮੁਮਤਾਜ ਜੀ ਦੇ ਸਥਾਨ ਤੇ ਗਏ, ਕਿੰਨੀਆਂ ਬੀਬੀਆਂ ਇੱਥੇ ਬੈਠੀਆਂ, ਉਸ ਬੀਬੀ ਨੂੰ ਆਪਣੇ ਜੀਵਨ ਦਾ ਆਦਰਸ਼ ਬਣਾਉਣ ਨੂੰ ਜੀ ਕਰਦਾ, ਜਿਨੇ 113 ਸਾਲ ਵਾਜਾਂ ਵਾਲੇ ਦੀ ਬੰਦਗੀ ਵਿੱਚ ਲਾ ਦਿੱਤੇ। ਧੰਨ ਬੀਬੀ ਮੁਮਤਾਜ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੰਗਤਾਂ ਜਿਹੜੀਆਂ ਗਈਆਂ ਸੀ ਨਾ ਨਾਲ, ਆਸਣ ਅੱਜ ਵੀ ਲੱਗਿਆ ਉੱਥੇ। ਇੱਕ ਦੇ ਨਾਲ ਨਿਭਾ ਦਿੱਤੀ 113 ਸਾਲ।
ਵਾਜਾਂ ਵਾਲੇ ਨਾਲ ਨਿਭਾ ਦਿੱਤੀ 113 ਸਾਲ। ਇਹ ਅਸਲੀ ਹੀਰੋ ਨੇ, ਇਹ ਅਸਲੀ ਸਾਡੇ ਲਾਈਫ ਦੇ ਇਨਸਪੀਰੇਸ਼ਨ ਨੇ, ਜਿਨ੍ਹਾਂ ਨੇ ਸਾਨੂੰ ਜੀਵਨ ਦੇ ਵਿੱਚ ਸਾਡੇ ਕਿਰਦਾਰ ਘੜਨੇ ਆ, ਸਾਡੇ ਜੀਵਨ ਘੜਨੇ ਆ। ਆਓ, ਜੇ ਪ੍ਰਚਾਰ ਕਰਾਉਣਾ ਹੀ ਹੈ ਨਾ ਸਿੱਖੀ ਦਾ, ਫਿਰ ਪਰਿਵਾਰਾਂ ਸਮੇਤ ਜਾਓ ਸ਼ਹੀਦਾਂ ਸਾਹਿਬ, ਪਰਿਵਾਰਾਂ ਸਮੇਤ ਜਾਓ ਐਸੇ ਗੁਰਸਿੱਖਾਂ ਦੇ ਅਸਥਾਨ ਤੇ ਜਿਨ੍ਹਾਂ ਨੇ ਆਪਣਾ ਜੀਵਨ ਗੁਰੂ ਦੇ ਲੇਖੇ ਲਾ ਦਿੱਤਾ। ਜਦੋਂ ਫਤਿਹਗੜ੍ਹ ਸਾਹਿਬ ਦੇ ਭੋਰਾ ਸਾਹਿਬ 'ਚ ਜਾਓਗੇ ਨਾ, ਤੇ ਅਸਲੀ ਸਿੱਖੀ ਦਾ ਪ੍ਰਚਾਰ ਹੋਏਗਾ। ਜਦੋਂ ਬੱਚੇ ਨੀਹਾਂ ਨੂੰ ਦੇਖਣਗੇ, ਕਿਤੇ ਉਹਨਾਂ ਦਾ ਵੀ ਜੀ ਕਰੇਗਾ ਅਸੀਂ ਵੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਈਏ। ਸੰਤ ਬਾਬਾ ਅਤਰ ਸਿੰਘ ਜੀ ਕਹਿੰਦੇ, ਪੰਜਾਬ ਵਿੱਚ ਕ੍ਰਾਂਤੀ ਉਦੋਂ ਆਏਗੀ ਜਦੋਂ ਕੱਲਾ ਕੱਲਾ ਜੀ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦਾ ਪਹਿਰਾ ਲਾਏਗਾ। ਸੋ ਆਓ, ਮੈਂ ਇਹੀ ਬੇਨਤੀ ਕਰਾਂਗਾ, ਬਾਣੀ ਨਾਲ ਜੁੜੀਏ, ਸ਼ਬਦ ਨਾਲ ਜੁੜੀਏ। ਲੋੜ ਹੈ, ਜਦੋਂ ਗੁਰੂ ਦੀ ਹਜ਼ੂਰੀ ਚ ਆਉਂਦੇ ਹੋ ਨਾ, ਇਹ ਉਹ ਜਗ੍ਹਾ ਹੈ ਜਿੱਥੇ ਸਾਨੂੰ ਆ ਕੇ ਸਾਡੇ ਜੀਵਨ ਵਿੱਚ ਚੇਂਜ ਆਉਂਦਾ।